ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਕੁੱਤੇ ਦੀ ਵਫ਼ਾਦਾਰੀ। ਕੁੱਤੇ ਨੂੰ ਸਭ ਤੋਂ ਸਿਆਣਾ ਜਾਨਵਰ ਤੇ ਇਨਸਾਨ ਦਾ ਸਭ ਤੋਂ ਵਫ਼ਾਦਾਰ ਮੰਨਿਆ ਜਾਂਦਾ ਹੈ। ਇਨਸਾਨ ਧੋਖਾ ਦੇ ਸਕਦਾ, ਪਰ ਇਹ ਜਾਨਵਰ ਨਹੀਂ। ਇੱਕ ਅਜਿਹੀ ਵਫ਼ਾਦਾਰੀ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵਾਰ ਮੈਂ ਤੇ ਮੇਰੇ ਛੋਟੇ ਭਰਾ ਨੇ ਇੱਕ ਮਿੱਤਰ ਕੋਲੋਂ ਕੁੱਤੇ ਦਾ ਇੱਕ ਨਿੱਕਾ ਜਿਹਾ ਬੱਚਾ ਲੈ ਆਂਦਾ। ਹਾਲੇ ਉਹ ਬਹੁਤ ਛੋਟਾ ਸੀ, ਉਸ ਦੀਆਂ ਅੱਖਾਂ ਵੀ ਨਹੀਂ ਸੀ ਖੁੱਲ੍ਹੀਆਂ। ਅਸੀਂ ਉਸ ਦਾ ਨਾਮ ਸ਼ੇਰੂ ਰੱਖਿਆ। ਸਾਨੂੰ ਘਰੋਂ ਬੜੀਆਂ ਗਾਲ੍ਹਾਂ ਪਈਆਂ। ਬਾਪੂ ਨੂੰ ਜਾਨਵਰਾਂ ਤੋਂ ਬਾਹਲੀ ਨਫ਼ਰਤ ਸੀ। ਸ਼ੇਰੂ ਜੱਤਲ ਨਸਲ ਦਾ ਕੁੱਤਾ ਸੀ, ਇਸ ਲਈ ਉਸ ਦੇ ਵਾਲ ਬਹੁਤ ਲਹਿੰਦੇ ਸਨ। ਬੇਬੇ ਨੇ ਜਦੋਂ ਝਾੜੂ ਲਾਇਆ ਕਰਨਾ, ਸਾਨੂੰ ਗਾਲ੍ਹਾਂ ਕੱਢੀ ਜਾਇਆ ਕਰਨੀਆਂ। ਅਸੀਂ ਵੀ ਚੰਗੇ ਢੀਠ ਸੀ, ਗਾਲ੍ਹਾਂ ਸੁਣੀ ਜਾਇਆ ਕਰਨੀਆਂ, ਪਰ ਟਸ ਤੋਂ ਮਸ ਨਹੀਂ ਸੀ ਹੁੰਦੇ। ਜਿਵੇਂ-ਤਿਵੇਂ ਸਮਾਂ ਲੰਘਿਆ, ਸ਼ੇਰੂ ਵੱਡਾ ਹੋ ਗਿਆ। ਇੱਕ ਦਿਨ ਸਾਡੇ ਘਰ ਮਹਿਮਾਨ ਆਏ ਹੋਏ ਸਨ। ਉਹਨਾਂ ਦਾ 2 ਕੁ ਸਾਲ ਦਾ ਨਿੱਕਾ ਜਿਹਾ ਬੱਚਾ ਅਚਾਨਕ ਖੇਡਦਾ-ਖੇਡਦਾ ਗੇਟ ਤੋਂ ਬਾਹਰ ਚਲਾ ਗਿਆ। ਸਾਰੇ ਗੱਲਾਂ-ਬਾਤਾਂ ਵਿੱਚ ਰੁੱਝੇ ਹੋਏ ਸਨ। ਅਚਾਨਕ ਸ਼ੇਰੂ ਦੇ ਭੌਂਕਣ ਦੀ ਆਵਾਜ਼ ਆਈ। ਘਰ ਵਾਲੇ ਭੱਜ ਕੇ ਬਾਹਰ ਨੂੰ ਗਏ, ਕਿਤੇ ਸ਼ੇਰੂ ਨੇ ਉਸ ਬੱਚੇ ਨੂੰ ਨਾ ਝਪੱਟੇ ਵਿੱਚ ਲੈ ਲਿਆ ਹੋਵੇ। ਪਰ ਬਾਹਰ ਜਾ ਕੇ ਜੋ ਦੇਖਿਆ, ਉਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦਰਅਸਲ ਚਾਰ-ਪੰਜ ਅਵਾਰਾ ਕੁੱਤੇ ਬੱਚੇ ਉੱਤੇ ਹਮਲਾ ਕਰਨ ਲਈ ਅੱਗੇ ਵਧ ਰਹੇ ਸਨ, ਪਰ ਸ਼ੇਰੂ ਉਸ ਬੱਚੇ ਨੂੰ ਬਚਾਉਣ ਲਈ ਇਕੱਲਾ ਇੰਨੇ ਕੁੱਤਿਆਂ ਨਾਲ ਜਾ ਭਿੜਿਆ। ਡਰ ਕਾਰਨ ਸ਼ੇਰੂ ਉੱਚੀ-ਉੱਚੀ ਭੌਂਕਣ ਲੱਗ ਪਿਆ ਸੀ, ਤਾਂ ਜੋ ਅਸੀਂ ਉਸ ਦੀ ਆਵਾਜ਼ ਸੁਣ ਕੇ ਬਾਹਰ ਆ ਜਾਈਏ। ਸਾਨੂੰ ਵੇਖ ਕੇ ਸ਼ੇਰੂ ਦਾ ਡਰ ਲਹਿ ਗਿਆ ਤੇ ਉਹ ਉਹਨਾਂ ਅਵਾਰਾ ਕੁੱਤਿਆਂ ਉੱਤੇ ਟੁੱਟ ਕੇ ਪੈ ਗਿਆ। ਉਸ ਦਿਨ ਤਾਂ ਸ਼ੇਰੂ ਦੀ ਬੜੀ ਵਾਹ-ਵਾਹ ਹੋਈ, ਪਰ ਬਾਪੂ ਜੀ 'ਤੇ ਕੋਈ ਬਾਹਲਾ ਅਸਰ ਨਹੀਂ ਪਿਆ। ਕੁਝ ਦਿਨ ਫਿਰ ਇੱਕ ਹੋਰ ਘਟਨਾ ਵਾਪਰੀ, ਜਿਸ ਨੇ ਬਾਪੂ ਜੀ ਦੀ ਵੀ ਸੋਚ ਬਦਲ ਦਿੱਤੀ। ਦਰਅਸਲ ਬਾਪੂ ਜੀ ਰੋਜ਼ ਸਵੇਰੇ 4 ਵਜੇ ਉੱਠ ਕੇ ਗੁਰਦੁਆਰੇ ਜਾਂਦੇ ਸਨ। ਇੱਕ ਦਿਨ ਅਚਾਨਕ ਪਤਾ ਨਹੀਂ ਕਿਉਂ ਘੜੀ ਦਾ ਅਲਾਰਮ ਨਾ ਵੱਜਿਆ। ਬਾਪੂ ਜੀ ਦੀ ਜਾਗ ਨਾ ਖੁੱਲ੍ਹੀ। ਸ਼ੇਰੂ ਪਹਿਲਾਂ ਤਾਂ ਮੰਜੀ ਦੇ ਆਲੇ-ਦੁਆਲੇ ਘੂੰ-ਘੂੰ ਕਰਦਾ ਰਿਹਾ। ਫਿਰ ਵੀ ਜਦੋਂ ਬਾਪੂ ਦੀ ਅੱਖ ਨਾ ਖੁੱਲ੍ਹੀ ਤਾਂ ਉਸਨੇ ਆਪਣੇ ਪੈਰ ਮੰਜੀ 'ਤੇ ਰੱਖ ਕੇ ਬਾਪੂ ਜੀ ਵਾਲਾ ਖੇਸ ਲਾਹੁਣਾ ਸ਼ੁਰੂ ਕਰ ਦਿੱਤਾ। ਬਾਪੂ ਜੀ ਨੂੰ ਗੁੱਸਾ ਚੜ੍ਹਿਆ, ਉਹਨਾਂ ਨੇ ਉਸ ਨੂੰ ਦੁਤਕਾਰ ਕੇ ਹੇਠਾਂ ਲਾਹ ਦਿੱਤਾ। ਪਰ ਅਚਾਨਕ ਬਾਪੂ ਜੀ ਨੇ ਜਦੋਂ ਘੜੀ ਵੱਲ ਵੇਖਿਆ ਤਾਂ 4:30 ਹੋ ਚੁੱਕੇ ਸਨ। ਬਾਪੂ ਜੀ ਸਮਝ ਗਏ ਕਿ ਸ਼ੇਰੂ ਕਿਉਂ ਉਹਨਾਂ ਦਾ ਖੇਸ ਖਿੱਚ ਰਿਹਾ ਸੀ। ਬਾਪੂ ਜੀ ਨੇ ਬੜੇ ਪਿਆਰ ਨਾਲ ਸ਼ੇਰੂ ਦਾ ਸਿਰ ਪਲੋਸਿਆ। ਉਸ ਦਿਨ ਤੋਂ ਬਾਅਦ ਬਾਪੂ ਜੀ ਦੀ ਜਾਨਵਰਾਂ ਦੇ ਪ੍ਰਤੀ ਨਫ਼ਰਤ ਦੂਰ ਹੋ ਗਈ ਸੀ। ਹੁਣ ਉਹ ਸ਼ੇਰੂ ਨੂੰ ਘੁਮਾਉਣ ਵੀ ਲੈ ਜਾਂਦੇ, ਕਦੇ ਉਸ ਨੂੰ ਨਵ੍ਹਾ ਧੋ ਵੀ ਦਿੰਦੇ। ਉਹ ਵੀ ਇਹ ਗੱਲ ਸਮਝ ਗਏ ਸਨ ਕਿ ਕੁੱਤੇ ਤੋਂ ਵੱਧ ਵਫ਼ਾਦਾਰ ਕੋਈ ਨਹੀਂ ਹੁੰਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।